ਪਾਤਸ਼ਾਹ ਵਾਹਿਗੁਰੂ ਸੁੱਖ ਰੱਖਣ, ਚੜ੍ਹਦੀ ਕਲਾ ਵਿੱਚ ਪਾਤਸ਼ਾਹ। ਜਿੰਨੇ ਵੀ ਮੇਰੇ ਭਰਾਵਾਂ ਨੇ, ਵੀਰਾਂ ਨੇ, ਭੈਣਾਂ ਨੇ ਆਲ ਵਰਲਡ ਦੇ ਵਿੱਚ ਪਰਿਵਾਰ ਲਈ ਅਰਦਾਸਾਂ ਕਰੀਆਂ ਵੀ ਪ੍ਰਮਾਤਮਾ ਇਹਨਾਂ ਨੂੰ ਪੁੱਤ ਬਖਸ਼, ਤੇ ਅੱਜ ਸਾਰਿਆਂ ਦੀ ਦ- ਦੁਆ ਦੇ ਸਦਕੇ ਅੱਜ ਸਾਡੇ ਵਿੱਚ ਫੇਰ ਸਾਡਾ ਸਿੱਧੂ ਬਾਈ ਵਾਪਸ ਮੁੜ ਕੇ ਆਇਆਗਾ। ਜਿੱਥੋਂ ਤੱਕ ਸੰਗਤਾਂ ਬਾਈ ਨੂੰ, ਸਿੱਧੂ ਨੂੰ ਪਿਆਰ ਕਰਦੀਆਂ ਸੀ, ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ। ਤੇ ਜਿ ਗੁਰੂ ਘਰ ਜਾਇਓ, ਜਿੱਥੇ ਵੀ ਜਾਓ, ਮੰਦਰ, ਗੁਰੂ ਘਰ, ਜਿੱਥੇ ਵੀ ਜਾਓ ਤੇ ਅਰਦਾਸ ਕਰਿਓ ਵੀ ਤੰਦਰੁਸਤ ਤੇ ਵੱਡੀਆਂ ਉਮਰਾਂ ਬਖਸ਼ੇ ਜੀ। ਹੈਂ?
ਸਾਡੇ ਭਰਾ ਨੂੰ ਲੰਮੀਆਂ ਉਮਰਾਂ
ਤੇ ਸਾਡੇ ਭਰਾ ਨੂੰ ਲੰਮੀਆਂ ਉਮਰਾਂ ਬਖਸ਼ੇ ਤੇ ਤੰਦਰੁਸਤੀ ਤੱਕ ਜ਼ਰੂਰ ਕਰੋ। ਅੱਜ ਬੜੀ ਖੁਸ਼ੀ ਦੀ ਗੱਲ ਆ, ਬਹੁਤ ਖੁਸ਼ੀ, ਦੱਸ ਨਹੀਂ ਸਕਦੇ, ਬਿਆਨ ਨਹੀਂ ਕਰ ਸਕਦੇ, ਨਰਵਸ ਆ, ਹੱਥ ਵੀ ਕੰਬਦੇ ਆ, ਨਰਵਸ ਆ ਵੀ ਐਦੂੰ ਖੁਸ਼ੀ ਦੀ ਗੱਲ ਸਾਡੇ ਲਈ ਕੋਈ ਨਹੀਂ ਹੈਗੀ। ਪਾਤਸ਼ਾਹ ਵਾਹਿਗੁਰੂ ਸੁੱਖ ਰੱਖਣ, ਚੜ੍ਹਦੀ ਕਲਾ ਵਿੱਚ ਪਾਤਸ਼ਾਹ। ਜਿੰਨੇ ਵੀ ਮੇਰੇ ਭਰਾਵਾਂ ਨੇ, ਵੀਰਾਂ ਨੇ, ਭੈਣਾਂ ਨੇ ਆਲ ਵਰਲਡ ਦੇ ਵਿੱਚ ਪਰਿਵਾਰ ਲਈ ਅਰਦਾਸਾਂ ਕਰੀਆਂ ਵੀ ਪ੍ਰਮਾਤਮਾ ਇਹਨਾਂ ਨੂੰ ਪੁੱਤ ਬਖਸ਼, ਤੇ ਅੱਜ ਸਾਰਿਆਂ ਦੀ ਦ- ਦੁਆ ਦੇ ਸਦਕੇ ਅੱਜ ਸਾਡੇ ਵਿੱਚ ਫੇਰ ਸਾਡਾ ਸਿੱਧੂ ਬਾਈ ਵਾਪਸ ਮੁੜ ਕੇ ਆਇਆਗਾ। ਜਿੱਥੋਂ ਤੱਕ ਸੰਗਤਾਂ ਬਾਈ ਨੂੰ, ਸਿੱਧੂ ਨੂੰ ਪਿਆਰ ਕਰਦੀਆਂ ਸੀ, ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ। ਤੇ ਜਿ ਗੁਰੂ ਘਰ ਜਾਇਓ, ਜਿੱਥੇ ਵੀ ਜਾਓ, ਮੰਦਰ, ਗੁਰੂ ਘਰ, ਜਿੱਥੇ ਵੀ ਜਾਓ ਤੇ ਅਰਦਾਸ ਕਰਿਓ ਵੀ ਤੰਦਰੁਸਤ ਤੇ ਵੱਡੀਆਂ ਉਮਰਾਂ ਬਖਸ਼ੇ ਜੀ। ਹੈਂ?
ਸਾਡੇ ਭਰਾ ਨੂੰ ਲੰਮੀਆਂ ਉਮਰਾਂ
ਤੇ ਸਾਡੇ ਭਰਾ ਨੂੰ ਲੰਮੀਆਂ ਉਮਰਾਂ ਬਖਸ਼ੇ ਤੇ ਤੰਦਰੁਸਤੀ ਤੱਕ ਜ਼ਰੂਰ ਕਰੋ। ਅੱਜ ਬੜੀ ਖੁਸ਼ੀ ਦੀ ਗੱਲ ਆ, ਬਹੁਤ ਖੁਸ਼ੀ, ਦੱਸ ਨਹੀਂ ਸਕਦੇ, ਬਿਆਨ ਨਹੀਂ ਕਰ ਸਕਦੇ, ਨਰਵਸ ਆ, ਹੱਥ ਵੀ ਕੰਬਦੇ ਆ, ਨਰਵਸ ਆ ਵੀ ਐਦੂੰ ਖੁਸ਼ੀ ਦੀ ਗੱਲ ਸਾਡੇ ਲਈ ਕੋਈ ਨਹੀਂ ਹੈਗੀ।